ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ, ਆਹ ਵੀਡੀਓ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿੰਨਾ ਮਾੜਾ ਲੱਗਾ ਹਨਾ। ਤੇ ਕੁਛ ਕੁ ਸ਼ਬਦ ਇੱਦਾਂ ਦੇ ਆ ਜਿਹੜੇ ਆਪਾਂ ਨਹੀਂ ਸੁਣ ਸਕਦੇ, ਉੱਤੋਂ ਮੈਂ ਆਵਾਜ਼ ਬੰਦ ਕੀਤੀ ਹੈ ਥੋੜ੍ਹੀ ਥੋੜ੍ਹੀ। ਤੇ ਬਾਕੀ ਯਾਰ ਕਲਯੁੱਗ ਆ, ਕੀ ਕਰ ਸਕਦਾ ਕੋਈ ਹੈ ਨਾ। ਇਨਸਾਨ ਇਨਸਾਨ ਨੂੰ ਸਮਝ ਨਹੀਂ ਰਿਹਾ ਤੇ ਇਨਸਾਨ ਇਨਸਾਨ ਦਾ ਵੈਰੀ ਬਣਿਆ ਵੀਰੋ। ਤੇ ਬਾਕੀ ਵੀਡੀਓ ਦੇਖੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
हैं तेरह तेरह चौदह चौदह साल की, उन उनके बारे में बोलता है कि गुरु इनकी।
अच्छा।
गाँव वाली है, दो लड़की आती है, यूं कहेगा खुशी एंड दिल
बताओ।
झूठी बातें नहीं कह रही।
तूने एक मिनट, ये एक मिनट सुन, एक मिनट सुन, ये बात तूने अपने पापा को बताई थी?
और फिर मैं पापा को मैं क्या क्या बताऊँ ये बातें?
क्यों नहीं? एक मिनट, एक मिनट, क्यों?
बताने की बात होती है क्या जी?
तेरी माँ की दो
इतना उसका भूखा है क्या वो आदमी?
हंसने लग जाता है। फिर कहेगा मैं तो मजाक कर रहा हूँ।
पता नहीं
अपने बेटे की बात आती है तो पता नहीं बाकी।
अरे उन्होंने क्या दिखाया तेरे को? ये तलवार दिखाई।
रात को एक डेढ़ बजे ना मेरे को लेके गया, कह रहा देखिए तलवार, ये ना तेरे अगर मामा और तेरे माँ बाप अगर यहाँ आए हैं ना, उनका तलवारों से ही स्वागत करूंगा। रात के डेढ़ बजे की बात है।
ओह, टीपू सुल्तान।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ ਵੀਰੋ ਤੁਹਾਨੂੰ ਪਤਾ ਇੱਕ ਵੀਰ ਬਲੌਗਰ ਆ, ਦੋ ਜਾਣੇ ਆ ਵੀਰ ਬਲੌਗਰ, ਇੱਕ ਦਾ ਨਾਮ ਅੰਸ਼ੂ ਆ, ਇੱਕ ਦਾ ਨਾਮ ਰਾਹੁਲ ਆ ਮੇਰੇ ਹਿਸਾਬ ਨਾਲ, ਠੀਕ ਆ। ਉਹਦੇ ਅਸੀਂ ਕਿਤੇ ਕਦੇ ਬਲੌਗ ਦੇਖਦੇ ਹਾਂ ਅਤੇ ਬਹੁਤ ਹੀ ਵਧੀਆ ਬਲੌਗ ਮੁੰਡੇ ਬਣਾਉਂਦੇ ਆ ਨਾ। ਨਾਲ ਉਹਨਾਂ ਦੀ ਫੈਮਿਲੀ, ਉਹਨਾਂ ਦਾ ਫਾਦਰ, ਉਹਨਾਂ ਦੀ ਮਾਤਾ ਜੀ, ਉਹ ਵੀ ਬਹੁਤ ਵਧੀਆ, ਠੀਕ ਹੈ ਸੁਭਾਅ ਦੇ, ਜਾਂ ਕਹਿ ਦਈਏ ਸ਼ਰੀਫ ਫੈਮਿਲੀ ਦੇ ਵਿੱਚੋਂ ਆਪਾਂ ਕਹਿ ਸਕਦੇ ਉਹਨਾਂ ਨੂੰ। ਸ਼ਰੀਫ ਫੈਮਿਲੀ 'ਚੋਂ ਮੈਂ ਤਾਂ ਕਹਿ ਰਿਹਾ ਵੀਰੋ, ਜੋ ਕੁਛ ਉਹਨਾਂ ਦਾ ਪਿਛਲੇ ਹਾਲਾਤ ਹੋਏ ਆ ਜਾਂ ਦਿਨਾਂ ਦੇ ਵਿੱਚ ਕੁਛ ਹੋਇਆ ਹਾਲਾਤ ਇੱਦਾਂ ਦੇ ਹੈ ਨਾ, ਜਿਹੜੇ ਬਹੁਤ ਹੀ ਨਿੰਦਣਯੋਗ ਆ, ਜੋ ਕਿ ਕਿਸੇ ਦੀ ਧੀ ਦੇ ਨਾਲ ਹੋਵੇ ਨਾ ਹੈ ਨਾ। ਵੀਰੋ, ਉਹਨਾਂ ਦੀ ਸਿਸਟਰ ਸੀ, ਉਹਨਾਂ ਦੇ ਦੋ ਮੇਰੇ ਖਿਆਲ ਨਾਲ ਲੜਕੇ ਆ ਨਾ, ਪਤਾ ਨਹੀਂ ਇੱਕ ਲੜਕੇ ਜਾਂ ਇੱਕ ਮੁੰਡਾ ਹੈ ਨਾ, ਅਤੇ ਜਾਣੀ ਕਿ ਨਿਆਣੇ ਆ ਉਹਨਾਂ ਦੇ। ਜਿਹੜਾ ਉਹਨਾਂ ਦਾ ਸਹੁਰਾ ਪਰਿਵਾਰ ਸੀ ਜਾਂ ਕਹਿ ਦਈਏ ਉਹਨਾਂ ਦੀ ਕੁੜੀ ਦੇ ਜਿੱਥੇ ਵਿਆਹੀ ਗਈ ਸੀ, ਉਹ ਜਾਣੀ ਕਿ ਬਹੁਤ ਹੀ ਨਿੰਦਣਯੋਗ ਉਹਨੇ ਗੱਲਾਂ ਕੀਤੀਆਂ, ਬਹੁਤ ਹੀ ਨਿੰਦਣਯੋਗ। ਜਿਹੜਾ ਉਹਨਾਂ ਦਾ ਪ੍ਰਾਹੁਣਾ ਸੀ, ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਜੇ ਉਹਨੂੰ ਤੂੰ ਕੁੜੀ ਨੂੰ ਸ਼ਬਦ ਬੋਲੇ, ਠੀਕ ਹੈ, ਜਾਂ ਉਹਦੀ ਜਿਹੜੀ ਸ ਮੰਮੀ ਸੀ ਜਾਂ ਮਾਤਾ ਜੀ ਸੀ, ਉਹਦੇ ਵਿੱਚੋਂ ਤੈਨੂੰ ਆਪਣੀ ਮਾਂ ਨਹੀਂ ਦਿਸੀ? ਜਾਂ ਉਹ ਜਿਹੜੀਆਂ ਕੁੜੀਆਂ ਘਰੇ ਤੁਹਾਡੇ ਆਉਂਦੀਆਂ ਸੀ ਕੰਮ ਕਾਰ ਮੇਰੇ ਖਿਆਲ ਨਾਲ, ਉਹਨਾਂ ਦੇ ਵਿੱਚੋਂ ਤੁਹਾਨੂੰ ਆਪਣੀ ਭੈਣ ਨਹੀਂ ਦਿਸੀ ਤੇਰੀ? ਠੀਕ ਹੈ, ਜਾਂ ਤੇਰੀ ਭੈਣ ਹੈ ਨਹੀਂ ਗੀ? ਆਪਾਂ ਤੋਂ ਸਿੱਧੀ ਜਿਹੀ ਗੱਲ ਹੈ, ਠੀਕ ਹੈ ਜੀ। ਮੈਂ ਕਹਿੰਦਾ ਉਹ ਕੁੜੀ ਬਹੁਤ ਹੀ ਦਲੇਰ ਆ, ਮੈਂ ਕਹਿੰਦਾ ਬਹੁਤ ਹੀ ਸ਼ਰੀਫ ਫੈਮਿਲੀ ਹੈ, ਬਹੁਤ ਹੀ ਸ਼ਰੀਫ ਫੈਮਿਲੀ, ਠੀਕ ਹੈ। ਜੇ ਸਾਡੇ ਹੁੰਦੀ ਇੱਥੇ ਏਰੀਏ ਦੇ ਵਿੱਚ, ਠੀਕ ਹੈ ਜੀ, ਜੇ ਸਾਡੀ ਉੱਥੇ ਲੜਕੀ ਹੁੰਦੀ, ਸਾਡੀ ਲੜਕੇ ਉਹਦੀ ਜੀਭ ਵੱਢ ਦਿੰਦੀ ਉਸੇ ਟਾਈਮ, ਜੋ ਹੁੰਦਾ ਅਸੀਂ ਦੇਖਦੇ, ਜਿਹੜੇ ਉਹਨੇ ਸ਼ਬਦ ਬੋਲੇ।
ਹੈ ਨਾ। ਯਾਰ ਇੰਨੀ ਲੋਕ ਇੰਨੇ ਗਿਰ ਚੁੱਕੇ ਆ, ਮੈਂ ਕਹਿੰਦਾ ਰੱਬ ਦਾ ਕਿਸੇ ਨੂੰ ਡਰ ਹੀ ਹੈ ਨਹੀਂ, ਮਾਲਕ ਦਾ ਉਹ ਮਹਾਰਾਜ ਰੱਬ ਦਾ ਡਰ ਮਹਾਰਾਜ ਦਾ ਹੈ ਨਹੀਂ ਕਿਸੇ ਨੂੰ। ਇੰਨੇ ਯਾਰ ਅਸੀਂ ਗਿਰ ਚੁੱਕੇ ਹਾਂ ਕਿ ਅਸੀਂ ਧੀਆਂ ਦੀਆਂ ਕਿਸੇ ਦੀਆਂ ਨੂੰ ਜ਼ਿੰਦਗੀ ਰੋਲ ਦਿੰਦੇ ਮਿੰਟਾਂ 'ਚ। ਆਹ ਪਿੱਛੇ ਜਿਹੇ ਤੁਸੀਂ ਦੇਖਿਆ ਹੋਣਾ, ਕੁੜੀ ਜ਼ਹਿਰ ਦੇ ਕੇ ਮਾਰ ਦਿੱਤੀ। ਮੈਂ ਕਹਿੰਦਾ ਚਲੋ ਠੀਕ ਹੈ, ਕੁੜੀਆਂ ਵੀ ਹੈ ਨਹੀਂ ਦੂਜੀਆਂ ਸਹੀ ਇੰਨੀਆਂ ਅੱਜ ਕੱਲ੍ਹ, ਪਰ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ, ਮੁੰਡੇ ਵੀ ਕਈ ਇੱਦਾਂ ਦੇ, ਕੁੜੀਆਂ ਵੀ ਕਰ ਜਾਂਦੀਆਂ, ਮੁੰਡੇ ਵੀ ਕਰ ਜਾਂਦੇ ਨੇ। ਪਰ ਮੈਂ ਕੋਈ ਵੀ ਮਾੜਾ ਆਪਸ਼ਨ ਆਨਸਰ ਆ, ਕੋਈ ਵੀ ਕਿਸੇ ਨਾਲ, ਚਾਹੇ ਕੁੜੀ ਕਰਦੀ ਜਾਂ ਮੁੰਡਾ ਕਰਦਾ, ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਸ ਟਾਈਮ ਤੁਹਾਨੂੰ ਰੱਬ ਨਹੀਂ ਦਿਖਦਾ, ਉਸ ਟਾਈਮ ਤੁਹਾਨੂੰ ਆਪਣੀ ਭੈਣ ਜਾਂ ਧੀ ਨਹੀਂ ਦਿਖਦੀ। ਅਸੀਂ ਬੇਗਾਨੀ ਧੀ ਦੀ ਲਿਆ ਕੇ ਅਸੀਂ ਜ਼ਿੰਦਗੀ ਖਰਾਬ ਕਰ ਰਹੇ ਹਾਂ। ਇਹ ਕਿੱਥੇ ਦਾ ਯਾਰ, ਤੁਸੀਂ ਕਿੱਥੇ ਲੇਖਾ ਦੋਗੇ? ਸਭ ਹਿਸਾਬ ਕਿਤਾਬ ਇੱਥੇ ਹੀ ਆ ਵੀਰੋ, ਸਭ ਇੱਥੇ ਹੀ ਭੁਗਤੋਗੇ ਯਾਰ, ਤੁਸੀਂ ਭੁਗਤੋਗੇ ਯਾਰ, ਹੈ ਨਾ। ਬਹੁਤ ਹੀ ਨਿੰਦਣਯੋਗ ਯਾਰ, ਬਹੁਤ ਹੀ ਨਿੰਦਣਯੋਗ। ਆਪਣੀ ਘਰ ਵਾਲੀ ਨੂੰ, ਉਹਦੀ ਆਪਣੀ ਸੱਸ ਨੂੰ ਕਹਿ ਰਿਹਾ ਕਿ ਇੱਦਾਂ ਨਹੀਂ ਇੱਦਾਂ ਨਾ, ਕਿੱਡੀ ਯਾਰ ਮਾੜੀ ਗੱਲ ਹੈ, ਕਿੰਨੀ ਨਿੰਦਣਯੋਗ ਗੱਲ ਆ ਨਾ। ਸੱਸ ਇੱਕ ਮਾਂ ਦਾ ਰੂਪ ਹੁੰਦੀ ਹੈ, ਜਾਂ ਉਹਦੀ ਕਹਿ ਦਈਏ ਜਿਹੜੀ ਕੁੜੀ ਦੀ ਮੰਮੀ ਆ ਉਹ ਮੁੰਡੇ ਦੇ ਮਾਂ ਦਾ ਰੂਪ ਹੁੰਦੀ ਹੈ ਨਾ। ਯਾਰ ਮਾਵਾਂ ਦੀ ਇੱਜ਼ਤ ਰੋਲੀ ਜਾਂਦੀ, ਮਾਵਾਂ ਦੀ ਤੁਸੀਂ ਕਿੱਦਾਂ ਦੇ ਯਾਰ ਲੋਕ ਹੋ ਗਏ ਯਾਰ। ਇਹਨੂੰ ਕਹਿੰਦੇ ਕਲਯੁੱਗ। ਜੇ ਇਹਨੂੰ ਕਲਯੁੱਗ ਕਹਿੰਦੇ ਆ, ਮੈਂ ਕਹਿੰਦਾ ਇੱਦਾਂ ਦਾ ਕਲਯੁੱਗ ਨਾ ਹੋਵੇ, ਫਿਰ ਸਤਯੁੱਗ ਹੀ ਸਹੀ ਆ, ਕਲਯੁੱਗ ਆਵੇ ਨਾ ਇੱਦਾਂ। ਜਦ ਜੇ ਕਲਯੁੱਗ ਆਵੇ ਇੱਥੇ ਅਸੀਂ ਨਾ ਆਈਏ, ਸ਼ਰੀਫ ਲੋਕ ਨਾ ਆਉਣ ਇੱਥੇ। ਇੱਦਾਂ ਦਾ ਕਲਯੁੱਗ ਅਸੀਂ ਦੇਖਣਾ ਹੀ ਨਹੀਂ ਚਾਹੁੰਦੇ, ਜਿੱਥੇ ਕਿਸੇ ਧੀ ਦੀ ਜਾਂ ਕਿਸੇ ਦੀ ਭੈਣ ਦੀ ਇੱਜ਼ਤ ਰੁਲਦੀ ਆ, ਠੀਕ ਆ, ਅਤੇ ਉਹਨੂੰ ਧੱਕਾ ਹੀ ਮਾਰ ਕੇ ਬਾਹਰ ਕੱਢਿਆ ਜਾਂਦਾ ਯਾਰ ਅੱਜ ਕੱਲ੍ਹ। ਅਸੀਂ ਨਹੀਂ ਚਾਹੁੰਦੇ ਇੱਦਾਂ, ਅਸੀਂ ਕਲਯੁੱਗ ਦੇ ਇੱਦਾਂ ਜਦੋਂ ਹੁਣ ਨਾ ਹੀ ਹੋਈਏ ਤਾਂ ਵਧੀਆ। ਮੈਂ ਕਹਿੰਦਾ ਜੋ ਕੁਛ ਅੱਜ ਦੁਨੀਆ 'ਤੇ ਹੋ ਰਿਹਾ ਆ ਯਾਰ, ਹੱਦ ਹੁੰਦੀ ਕਿਸੇ ਚੀਜ਼ ਦੀ ਹੱਦ, ਹੈ ਨਾ। ਕੋਈ ਲੁੱਟਾਂ ਖੋਹਾਂ ਕਰੀ ਜਾਂਦਾ, ਕੋਈ ਕਿਸੇ ਦੀ ਜਾਨ ਲਈ ਜਾਂਦਾ, ਕੋਈ ਕੁਛ ਕਰੀ ਜਾਂਦਾ। ਇਹ ਕਲਯੁੱਗ ਆ ਯਾਰ, ਕਿਸੇ ਦੀ ਜਾਨ ਦੀ ਕੀਮਤ ਨਹੀਂ ਹੈਗੀ ਇੱਥੇ ਕੋਈ, ਕਿਸੇ ਦੀ ਲਾਈਫ ਦੀ ਕੀਮਤ ਨਹੀਂ ਕੋਈ ਹੈਗੀ। ਜਿਹਨੂੰ ਅਸੀਂ ਦਿਲ ਕਰਦੇ ਹਾਂ, ਅਸੀਂ ਉਹਨੂੰ ਮਰਜ਼ੀ ਜਿਹਦੀ ਲਾਈਫ ਰੋਲ ਰੋਲ ਕੇ ਮਿੰਟਾਂ 'ਚ ਸੁੱਟ ਦਿੰਦੇ ਹਾਂ ਯਾਰ। ਉਹ ਮਾਲਕ ਨੂੰ ਕੀ ਲੇਖਾ ਦਊਗੇ ਜਾ ਕੇ ਯਾਰ। ਕਲਯੁੱਗ ਚੱਲ ਰਿਹਾ ਵੀਰੋ, ਕਲਯੁੱਗ ਚੱਲ ਰਿਹਾ, ਮੈਂ ਮੰਨਦਾ, ਪਰ ਮਾਲਕ ਇੱਕੋ ਹੀ ਆ, ਜਿਹਨੇ ਲੇਖਾ ਜੋਖਾ ਕਰਨਾ ਉਹ ਇੱਕ ਹੀ ਆ, ਹੈਗਾ ਵੀ ਆ। ਇਹ ਨਾ ਸਮਝੋ ਹੈ ਨਹੀਂ ਇਸ ਦੁਨੀਆ 'ਤੇ, ਮਾਲਕ ਹੈਗਾ ਵੀ ਆ, ਲੇਖਾ ਜੋਖਾ ਕਰੂਗਾ ਵੀ। ਇਹ ਜਿਹੜਾ ਕਲਯੁੱਗ ਚੱਲ ਰਿਹਾ, ਕਲਯੁੱਗ ਦਾ ਵੀ ਲੇਖਾ ਹੋਣਾ। ਹਾਂ ਬਈ, ਸਤਯੁੱਗ ਦਾ ਵੀ ਲੇਖਾ ਹੋਇਆ ਸੀ, ਕਲਯੁੱਗ ਦਾ ਵੀ ਹੋਊਗਾ ਯਾਰ ਵੀਰੋ।
ਹਰੇਕ ਚੀਜ਼ ਦਾ ਲੇਖਾ ਹੁੰਦਾ ਇੱਥੇ, ਹਰੇਕ ਚੀਜ਼ ਦਾ, ਮਾੜੇ ਕੰਮ ਦਾ, ਚੰਗੇ ਕੰਮ ਦਾ, ਹਰੇਕ ਚੀਜ਼ ਦਾ ਹਿਸਾਬ ਕਿਤਾਬ ਇੱਥੇ ਇਕੱਲਾ ਇਕੱਲਾ ਦਿੱਤਾ ਜਾਂਦਾ। ਇਹ ਨਾ ਸਮਝੋ ਅਸੀਂ ਇੱਥੇ ਕੁਛ ਨਹੀਂ ਹੈਗਾ। ਜੇ ਕਲਯੁੱਗ ਚੱਲਦਾ ਤਾਂ ਸਾਨੂੰ ਹਿਸਾਬ ਕਿਤਾਬ ਨਹੀਂ ਦੇਣਾ ਪੈਣਾ ਉਸ ਮਾਲਕ ਨੂੰ। ਇਹ ਦਿਮਾਗ 'ਚੋਂ ਆਪਣੇ 'ਚੋਂ ਕੱਢ ਦਿਓ ਇਹ ਕੀੜਾ। ਜਿਹੜੇ ਲੋਕ ਸੋਚਦੇ ਆ ਇਹ ਕੁਛ ਨਹੀਂ, ਅਸੀਂ ਉੱਪਰ ਜਾ ਕੇ ਦੇਖ ਲਾਂਗੇ ਕੀ ਹੋਣਾ, ਇੱਦਾਂ ਹੁੰਦਾ, ਲੇਖਾ ਦੇਣਾ ਪੈਣਾ ਵੀਰੋ। ਇਹ ਨਾ ਸਮਝੋ ਕਲਯੁੱਗ ਚੱਲ ਰਿਹਾ, ਸਾਨੂੰ ਲੇਖਾ ਨਹੀਂ ਦੇਣਾ ਪੈਣਾ। ਦੇਵੀ ਦੇਵਤਿਆਂ ਨੂੰ ਵੀ ਹਿਸਾਬ ਕਿਤਾਬ ਮਾੜੇ ਕਰਮਾਂ ਦਾ ਦੇਣਾ ਪਿਆ ਵੀਰੋ। ਰੱਬ ਮਾਫ ਕਰੇ, ਮੈਂ ਐਡੇ ਔਕਾਤ ਦਾ ਮਾਲਕ ਨਹੀਂ ਜਿਹੜਾ ਮੈਂ ਐਡੀ ਗੱਲ ਕਹਿ ਰਿਹਾ, ਠੀਕ ਆ। ਇਹ ਦੇਖ ਲਓ, ਕੱਲੀ ਕੱਲੀ ਚੀਜ਼ ਦਾ ਹਿਸਾਬ ਕਿਤਾਬ, ਕੀੜੀ ਦਾ ਵੀ ਹਿਸਾਬ, ਜੇ ਕੀੜੀ ਮਾਰੀ ਆ ਉਹਦਾ ਵੀ ਹਿਸਾਬ ਕਿਤਾਬ ਦੇਣਾ ਪੈਂਦਾ ਵੀਰੋ। ਸਾਡੇ ਕਰਮਾਂ 'ਚ ਲਿਖ ਹੁੰਦਾ, ਹਾਂ ਵੀ ਅੱਜ ਤੁਸੀਂ ਮਾੜਾ ਕਰਮ ਕਰ ਦਿੱਤਾ ਵੀਰੋ। ਕੋਈ ਕਿਸੇ ਦੀ ਕੋਈ ਨਸ਼ਾ ਦੇ ਕੇ ਮਾਰੀ ਜਾਂਦਾ ਕਿਸੇ ਨੂੰ, ਕੋਈ ਹਾਂ ਵੀ ਪੈਸਿਆਂ ਕਰਕੇ ਮਾਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਯਾਰ ਕਿਹੜਾ ਹਿਸਾਬ ਕਿਤਾਬ ਆ, ਕਿਹੜਾ ਕਲਯੁੱਗ ਆ ਇਹ ਕਿੱਦਾਂ ਦਾ? ਅਸੀਂ ਇੱਦਾਂ ਦੇ ਕਲਯੁੱਗ 'ਚ ਮੈਂ ਕਹਿੰਦਾ ਆਈਏ ਨਾ ਯਾਰ। ਅਸੀਂ ਵੀ ਮਾੜੇ ਹਾਂ, ਇੱਦਾਂ ਦੀ ਗੱਲ ਨਹੀਂ, ਅਸੀਂ ਵੀ ਮਾੜੇ ਹਾਂ, ਅਸੀਂ ਸੌ ਗੁਣਾ ਮਾੜੇ ਹਾਂ, ਠੀਕ ਆ। ਗਲਤੀਆਂ ਮੇਰੇ ਤੋਂ ਵੀ ਹੋਈਆਂ, ਮੈਂ ਵੀ ਇਸ ਕਲਯੁੱਗ ਦਾ ਹਿੱਸਾ ਬਣਿਆ ਵੀਰੋ। ਪਰ ਇੱਦਾਂ ਕਿਸੇ ਦੀ ਧੀ ਦੀ ਇੱਜ਼ਤ ਨਹੀਂ ਰੋਲੀ, ਕਿਸੇ ਤੋਂ ਲੁੱਟਾਂ ਖੋਹਾਂ ਨਹੀਂ ਕੀਤੀਆਂ, ਕਿਸੇ ਤੋਂ ਪੈਸੇ ਨਹੀਂ ਲਏ। ਹਾਂ ਵੀ ਅਸੀਂ ਤਾਂ, ਮੈਂ ਕਹਿੰਦਾ ਮਾਲਕ ਦਾ ਮੈਂ ਲੱਖ ਗੁਣਾ ਸ਼ੁਕਰ ਮਨਾਉਂਦਾ, ਅਸੀਂ ਕਿਸੇ ਦੀ ਭੈਣ ਦੀ ਇੱਜ਼ਤ ਸਮਝਦੇ ਹਾਂ ਵੀਰੋ, ਅਸੀਂ ਕਿਸੇ ਦੀ ਭੈਣ ਦੀ ਇੱਜ਼ਤ ਸਮਝਦੇ ਹਾਂ। ਮੈਂ ਕਹਿੰਦਾ ਉਸ ਮਾਲਕ ਦਾ ਸ਼ੁਕਰ ਆ। ਸਾਨੂੰ ਪਤਾ ਜੇ ਅਸੀਂ ਕਿਸੇ ਦੀ ਧੀ ਵੱਲ ਦੇਖਾਂਗੇ, ਕੱਲ੍ਹ ਨੂੰ ਸਾਡੀਆਂ ਵੀ ਬੈਠੀਆਂ ਵੀਰੋ ਮਗਰ। ਯਾਰ ਕਿਹੜਾ ਹਿਸਾਬ ਤੁਸੀਂ ਕਲਯੁੱਗ ਦੇਖੀ ਜਾਂਦੇ ਕਿਹੜਾ? ਮੈਂ ਤਾਂ ਇੱਕ ਗੱਲ ਆ ਕਈ ਵਾਰੀ ਸੋਚਦਾ ਹੁੰਦਾ, ਹੱਦੇ ਹੀ ਹੋ ਗਈ ਯਾਰ, ਹੱਦੇ ਹੀ, ਹੱਦੇ ਹੀ ਹੋ ਗਈ ਇਸ ਦੁਨੀਆਂਦਾਰੀ ਦੀ, ਹੱਦੇ ਹੀ, ਇਕੱਲੀ ਹੱਦੇ ਹੀ, ਮੈਂ ਕਹਿੰਦਾ ਸਿਰਾ ਹੀ ਲੱਗ ਗਈ ਯਾਰ। ਹੱਥ ਜੋੜ ਕੇ ਬੇਨਤੀ ਆ ਵੀਰੋ, ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਸਮਝਦੇ ਸਾਡਾ ਹਿਸਾਬ ਕਿਤਾਬ ਨਹੀਂ ਹੋਊਗਾ, ਹੋਊਗਾ ਵੀਰੋ। ਮਾਲਕ ਲੇਖਾ ਲੈਣ ਨੂੰ ਬੈਠਾ, ਮਾਲਕ ਹੈਗਾ ਵੀ ਆ, ਠੀਕ ਆ, ਮਾਲਕ ਹੈਗਾ ਵੀ ਆ। ਕੱਲੀ ਕੱਲੀ ਚੀਜ਼ ਦਾ ਹਿਸਾਬ ਦੇਣਾ ਪੈਣਾ, ਕੱਲੀ ਕੱਲੀ। ਤੁਸੀਂ ਜੇ ਅੱਜ ਮਾੜੀ ਕਰੋਗੇ, ਠੀਕ ਆ, ਉਹ ਮਾਲਕ ਬੈਠਾ, ਤੁਹਾਡੇ ਨਾਲ ਵੀ ਮਾੜੀ ਹੋਊਗੀ। ਹਿਸਾਬ ਕਿਤਾਬ ਇੱਥੇ ਹੀ ਆ ਵੀਰੋ। ਇਸ ਲਈ ਹੱਥ ਜੋੜ ਕੇ ਬੇਨਤੀ ਆ, ਚੰਗੇ ਕਰਮ ਕਰੋ, ਠੀਕ ਆ, ਆਪਣਾ ਕਰਮ ਚੰਗਾ ਕਰੋ। ਲੋਕ ਜੋ ਮਰਜ਼ੀ ਕਰਨ, ਜੋ ਮਰਜ਼ੀ ਕਰਨ, ਕੋਈ ਵੀ ਮਰਜ਼ੀ ਕਰਨ, ਆਪਣੇ ਤੋਂ ਹਰੇਕ ਇਕੱਲਾ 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 ਇਨਸਾਨ ਆ ਜਿਹੜਾ ਸੋਚਣਾ ਸ਼ੁਰੂ ਕਰ ਦੇਵੇ, ਹਾਂ ਵੀ ਅਸੀਂ ਚੰਗੇ ਕਰਮ ਕਰੀਏ, ਅਸੀਂ ਮਾੜੇ ਕਰਮ ਨਾ ਕਰੀਏ। ਜੇ ਅਸੀਂ ਅਸੀਂ ਕਰਾਂਗੇ, ਉਹ ਮਾਲਕ ਬੈਠਾ ਸਾਨੂੰ ਦੇਖਦਾ ਕੋਈ ਉੱਪਰ। ਆਪਾਂ ਦੇਖ ਕਹਿੰਦੇ ਆ ਨਾ ਉਹ ਕੋਈ ਨਹੀਂ ਹੈਗਾ, ਕੋਈ ਨਹੀਂ ਦੇਖਦਾ, ਠੀਕ ਆ। ਬੰਦੇ ਤੋਂ ਬੰਦੇ ਤੋਂ ਲੁਕੋ ਲਓਗੇ, ਉਸ ਮਾਲਕ ਤੋਂ ਜਿਹਨੇ ਤੁਹਾਨੂੰ ਭੇਜਿਆ ਦੁਨੀਆਂਦਾਰੀ 'ਤੇ, ਠੀਕ ਆ, ਜਿਹਨੇ ਤੁਹਾਨੂੰ ਇਸ ਸੰਸਾਰ ਸੰਸਾਰ 'ਤੇ ਭੇ- ਇਹ ਦੁਨੀਆਂਦਾਰੀ 'ਚ ਭੇਜਿਆ ਆ, ਠੀਕ ਆ, ਉਹ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦਾ ਤੁਹਾਡਾ ਹਿਸਾਬ ਲਊਗਾ।
ਜੇ ਕੋਈ ਕਹਿੰਦਾ ਮਾਲਕ ਨਹੀਂ ਹੈਗਾ, ਉਹਲੇ ਏਡੀਆਂ ਉਦਾਹਰਨਾਂ ਬੈਠੀਆਂ, ਤੁਸੀਂ ਗੱਲੇ ਛੱਡ ਦਿਓ। ਜੇ ਮਾਲਕ ਨਹੀਂ ਹੈਗਾ, ਠੀਕ ਹੈ ਜੀ, ਇਨਸਾਨ ਕਿੱਥੋਂ ਆਇਆ, ਜਾਨਵਰ ਕਿੱਥੋਂ ਆਏ, ਕਿਹੜੀ ਕੁੱਖ ਦੇ ਦੂਜੇ ਪਾਣੀ ਕਿੱਥੋਂ ਆਇਆ? ਤੁਸੀਂ ਆਪ ਸੋਚ ਕੇ ਦਿਮਾਗ 'ਤੇ ਜ਼ੋਰ ਪਾਇਓ ਕਿ ਕਿੱਥੋਂ ਆਈਆਂ ਇਹ ਚੀਜ਼ਾਂ। ਇੱਕ ਔਰਤ ਦੇ ਪੇਟ ਦੇ ਵਿੱਚ ਬੱਚਾ ਹੁੰਦਾ ਵੀਰੋ, ਬੱਚਾ। ਇੱਕ ਔਰਤ ਦੇ ਪੇਟ ਦੇ ਵਿੱਚ ਬੱਚਾ ਹੁੰਦਾ, ਠੀਕ ਆ, ਉਹ ਕੁਦਰਤ ਦੇ ਰੰਗ ਨਹੀਂ, ਉਹ ਮਾਲਕ ਦੇ ਰੰਗ ਨਹੀਂ। ਇੱਕ ਇਨਸਾਨ ਦੇ ਅੰਦਰ ਇੱਕ ਛੋਟੀ ਚੀਜ਼ ਜਿਹੜੀ ਆ, ਉਹਦੇ ਵਿੱਚ ਐਡਾ ਬੱਚਾ, ਉਹ ਮਾਲਕ ਦੇ ਰੰਗ ਆ। ਸੋਚਿਆ ਕਰੋ ਯਾਰ, ਕਿਸੇ ਦੀ ਧੀ ਦੀ ਕੁੱਖ ਜਾਂ ਕਹਿ ਦਈਏ ਆਹ ਕਿਸੇ ਧੀ ਦੀ ਇੱਜ਼ਤ ਰੋਲਣ ਨਾਲੋਂ ਪਹਿਲਾਂ ਸੋਚਿਆ ਕਰੋ ਮਾੜੀਆਂ ਜਿਹੀਆਂ ਦੋ ਚਾਰ ਗੱਲਾਂ ਕਿ ਅਸੀਂ ਨਾ ਇਹ ਚੀਜ਼ ਕਰੀਏ, ਹੈ ਨਾ, ਅਸੀਂ ਮਾੜੇ ਕਰਮ ਤੋਂ ਬਚ ਜਾਈਏ। ਠੀਕ ਹੈ ਜੀ, ਸਾਡੀ ਲੜਾਈ ਹੁੰਦੀ ਆ, ਰਿਲੇਸ਼ਨ ਕਈ ਵਾਰੀ ਉੱਦਾਂ ਦਾ ਹੋ ਜਾਂਦਾ, ਤੁਸੀਂ ਪਿੱਛੇ ਹਟ ਜਾਓ ਯਾਰ, ਤਲਾਕ ਦੇ ਦਿਓ ਯਾਰ। ਅੱਜ ਕੱਲ੍ਹ ਹੈਗੇ ਆਪਸ਼ ਆਪਸ਼ਨਾਂ ਇੱਦਾਂ ਦੀਆਂ, ਹਾਂ ਬਈ ਹੋ ਸਕਦਾ ਹੈ, ਪਰ ਤੁਸੀਂ ਕਿਸੇ ਨਾਲ ਕੁੱਟ ਮਾਰ, ਠੀਕ ਹੈ, ਕਿਸੇ ਨੂੰ ਮਾੜੇ ਸ਼ਬਦ ਜਿਹੜੇ ਨਹੀਂ ਬੋਲਣੇ ਵਾਲੇ ਉਹ ਨਾ ਬੋਲੋ, ਜਿਹੜੇ ਸਿੱਧੇ ਹਾਂ ਵੀ ਮਾਲਕ ਨੂੰ ਤੁਸੀਂ ਯਾਰ ਮੇਨ ਗੱਲ ਸਮਝਾਵਾਂ, ਤੁਸੀਂ ਸੁਣਿਆ ਹੋਣਾ ਗਾਣਿਆਂ ਦੇ ਵਿੱਚ ਵੀ ਜਾਂ ਉੱਦਾਂ ਵੀ ਸੁਣਿਆ ਹੁੰਦਾ, ਜੇ ਤੁਹਾਡੀ ਮਾਂ ਆ ਉਹ ਸਾਰਿਆਂ ਦੀ ਮਾਂ ਆ, ਹੈ ਨਾ, ਸਾਰਿਆਂ ਦੀ ਮਾਂ ਆ, ਠੀਕ ਹੈ। ਜਿਹੜੀ ਮਾਂ ਹੀ ਆ ਉਹਨੂੰ ਤੁਸੀਂ ਗਲਤ ਬੋਲ ਕਿੱਦਾਂ ਸਕਦੇ ਆ? ਮਤਲਬ ਸ਼ਬਦ, ਚਾਹੇ ਉਹ ਕਿਸੇ ਦੀ ਮਾਂ ਆ ਚਾਹੇ ਤੁਹਾਡੀ ਮਾਂ, ਉਹਨੂੰ ਤੁਸੀਂ ਸ਼ਬਦ ਬੋਲ ਕਿੱਦਾਂ ਸਕਦੇ ਯਾਰ ਜਿਹੜੇ ਤੁਸੀਂ ਬੋਲੇ ਆ? ਕੁੜੀ ਤਾਂ ਹੁੰਦੀ ਆ ਜਿਹੜੀ, ਮੈਂ ਕਹਿੰਦਾ ਗੁੱਸਾ ਆ ਰਿਹਾ ਮੈਨੂੰ, ਠੀਕ ਆ, ਕੁੜੀ ਜੀਭ ਵੱਢ ਕੇ ਆਪਣੀ ਫੈਮਿਲੀ ਕੋਲ ਆਈ, ਪਰ ਉਹ ਸ਼ਰੀਫ ਫੈਮਿਲੀ ਆ ਨਾ ਵੀਰੋ। ਉਹਨੂੰ ਉਹਨਾਂ ਨੂੰ ਪਤਾ ਹਾਂ ਵੀ ਮਾਲਕ ਨੇ ਲੇਖੇ ਜੋਖੇ ਦੇਣੇ ਪੈਣੇ ਆ, ਹੈ ਨਾ। ਬਾਕੀ ਯਾਰ ਇੱਦਾਂ ਦੀਆਂ ਗੱਲਾਂ ਸੁਣ ਕੇ ਜਾਂ ਵੀਡੀਓ ਦੇਖ ਕੇ ਹੁੰਦਾ, ਠੀਕ ਹੈ, ਥੋੜ੍ਹਾ ਜਿਹਾ, ਹੈ ਨਾ, ਕਿ ਹਾਂ ਵੀ ਮਨ ਖਰਾਬ ਹੋ ਜਾਂਦਾ ਕਿ ਅਸੀਂ ਕਿਸੇ ਦੀ ਇੱਜ਼ਤ ਨੂੰ ਇੱਜ਼ਤ ਨਹੀਂ ਸਮਝ ਰਹੇ ਵੀਰੇ। ਯਾਰ ਮਿੰਟਾਂ 'ਚ ਤੁਸੀਂ ਬੰਦੇ ਨਾਲ ਮਾੜੀ ਕਰਕੇ ਸੁੱਟ ਦਿੰਦੇ ਆ। ਬੰਦੇ ਦੇ ਕਈ ਅਰਮਾਨ ਹੁੰਦੇ ਜਾਂ ਹੋਰ ਹੁੰਦੇ ਆ ਨਾ। ਬਾਹਰ ਨਿਕਲਣਾ ਨਹੀਂ ਯਾਰ ਸੇਫ ਰਿਹਾ ਅੱਜ ਕੱਲ੍ਹ ਬਾਹਰ ਨਿਕਲਣਾ। ਕੋਈ ਸੋਨਾ ਜਾਂ ਗਹਿਣਾ ਪਾ ਕੇ ਲੋਕ ਵੀ ਡਰਦੇ ਆ, ਹਾਂ ਵੀ ਅਸੀਂ ਬਾਹਰ ਨਿਕਲੀਏ ਜਾਂ ਨਾ ਨਿਕਲੀਏ। ਬੱਚੇ ਨਹੀਂ ਸੇਫ ਰਹੇ ਅੱਜ ਕੱਲ੍ਹ ਯਾਰ, ਬੱਚੇ ਚੱਕੀ ਜਾਂਦੇ ਲੋਕ, ਪਤਾ ਨਹੀਂ ਕੀ ਕਰਦੇ ਉਹਨਾਂ ਵਿਚਾਰਿਆਂ ਦਾ, ਠੀਕ ਹੈ, ਉਹ ਉਹ ਚੱਕੀ ਜਾਂਦੇ ਆ। ਕਈ ਵਾਰੀ ਮੈਂ ਵੀਡੀਓ 'ਚ ਦੇਖਦਾ ਹੁੰਦਾ ਕਤਲ ਹੋਈ ਜਾਂਦੇ ਆ ਯਾਰ, ਹੱਦ ਹੋ ਗਈ ਦੁਨੀਆਦਾਰੀ ਦੀ। ਕਲਯੁੱਗ ਯਾਰ, ਕਲਯੁੱਗ, ਇਨਸਾਨ ਹੀ ਇਨਸਾਨ ਦਾ ਵੈਰੀ ਬਣਿਆ ਆ ਯਾਰ। ਹਲੇ ਜਾਨਵਰ ਤਾਂ ਸੋਚੀਏ ਹਾਂ ਵੀ ਇਨਸਾਨ ਦੀ ਅਲੱਗ ਸੋਚ ਹੈ, ਇਨਸਾਨ ਨੂੰ ਮਾਰੀ ਜਾ ਮਾਰੀ ਜਾਂਦਾ ਡਰ ਦੀ ਵਜ੍ਹਾ ਨਾਲ। ਇਨਸਾਨ ਹੀ ਇਨਸਾਨ ਦਾ ਵੈਰੀ ਬਣਿਆ ਹੈ। ਇਨਸਾਨ ਤਾਂ ਇਨਸਾਨ ਦਾ ਸੋਚ ਲਵੇ, ਹਲੇ ਸਾਡੇ ਨਾਲੋਂ ਆਪਣੇ ਨਾਲੋਂ ਜਾਨਵਰ ਚੰਗੇ ਆ ਯਾਰ, ਉਹਨਾਂ 'ਚ ਦਇਆ ਤਾਂ ਹੈਗੀ ਆ, ਆਪਣਾਪਨ ਤਾਂ ਹੈਗਾ ਆ।
ਠੀਕ ਆ। ਆਪਣਾਪਨ ਯਾਰ ਹੈ ਹੀ ਨਹੀਂ ਕਿਸੇ ਦੇ ਵਿੱਚ। ਇਨਸਾਨ 'ਚੋਂ ਆਪਣਾਪਨ ਹੀ ਖਤਮ ਹੋ ਜਾਂਦਾ। ਆਪਣੇ ਲੋਕ, ਉਹਨਾਂ ਨੂੰ ਇਹ ਨਹੀਂ ਪਤਾ ਸਾਡੇ ਆਪਣੇ ਅਸੀਂ ਇਨਸਾਨ ਜਿਹੜਾ ਇੱਕੋ ਹੀ ਆ ਸਾਰੇ, ਇੱਕੋ ਹੀ ਪਾਸੇ ਹੋਇਆ, ਇੱਕੋ ਹੀ ਮਾਲਕ ਨੇ ਘੱਲਿਆ ਆ। ਚਲੋ ਠੀਕ ਆ, ਮਾਲਕ ਦੇ ਨਾਂ ਅਲੱਗ ਅਲੱਗ ਆ, ਪਰ ਮਾਲਕ ਤਾਂ ਇੱਕੋ ਹੀ ਆ। ਡਰੋ ਉੱਥੋਂ, ਮਾੜਾ ਜਿਹਾ ਤਾਂ ਡਰ ਰੱਖੋ ਮੇਰਾ ਭਰਾ, ਹੈ ਨਾ। ਜਾਨਵਰ ਯਾਰ ਦੇਖ ਲਾ, ਮੇਰੇ ਹਿਸਾਬ ਨਾਲ ਪਿੱਛੇ ਜੰਗਲ ਢਾਇਆ ਇਨਸਾਨ ਨੇ, ਉਹਨਾਂ ਦਾ ਘਰ ਪਰਿਵਾਰ, ਸਾਰੇ ਜਾਨਵਰ ਇਕੱਠੇ ਹੋ ਗਏ ਹੈਗੇ। ਹਲੇ ਉਹਨਾਂ ਦਾ ਇੱਕ ਹੈਗਾ, ਹਾਂ ਵੀ ਸਾਡਾ ਘਰ ਢਾਹ ਜਾ, ਸਾਨੂੰ ਬੇਘਰ ਕੀਤਾ ਜਾ ਰਿਹਾ। ਸਾਰੇ ਜੰਗਲ ਦੇ ਜਾਨਵਰ ਇਕੱਠੇ ਹੋ ਕੇ ਆ ਗਏ ਯਾਰ। ਹਲੇ ਉਹਨਾਂ ਤੋਂ ਮੈਂ ਕਹਿੰਦਾ ਇਨਸਾਨੀਅਤ ਜਿੰਦਾ ਆ। ਨਾਲੇ ਉਹ ਅਲੱਗ ਅਲੱਗ ਨਸਲਾਂ ਦੇ ਜਿਹੜੇ ਜਾਨਵਰ ਉਹ ਇਕੱਠੇ ਹੋ ਕੇ ਆ ਗਏ, ਇਕੱਠੇ ਹੋ ਗਏ ਯਾਰ ਇੱਕ ਜਗ੍ਹਾ। ਉਹ ਇੱਕ ਦੂ ਮੈਂ ਕਹਿੰਦਾ ਜਾਨਵਰ ਸੌ ਗੁਣਾ ਚੰਗੇ, ਇੱਕ ਦੂਜੇ ਨੂੰ ਮਾਰ ਤਾਂ ਨਹੀਂ ਰਹੇ ਯਾਰ। ਚਲੋ ਠੀਕ ਹੈ, ਕਈ ਜਾਨਵਰ ਉੱਦਾਂ ਦੇ ਹੈਗੇ ਜਿਹਨਾਂ ਦੀ ਨੀਤੀ ਔਰ ਮਾਲਕ ਨੇ ਉੱਦਾਂ ਦੀ ਬਣਾਈ ਆ। ਹਿਰਨ ਦੇਖੋ, ਹਿਰਨ ਜਿਹੜਾ ਕਿੰਨਾ ਵਧੀਆ ਜਾਨਵਰ ਆ। ਜੇ ਇੱਕ ਹਿਰਨ ਨੂੰ ਤੁਸੀਂ ਕਹੋਗੇ, ਸਾਰੇ ਹਿਰਨਾਂ ਨੂੰ ਸੁਨੇਹਾ ਦੇ ਦੂਗਾ, ਹਾਂ ਵੀ ਬਚ ਜਾਓ, ਸ਼ਿਕਾਰੀ ਆ ਗਏ ਆ, ਜਾਂ ਕਹਿ ਦਈਏ ਜਾਨਵਰ ਕੋਈ ਸ਼ਿਕਾਰ ਕਰਨ ਆ ਗਿਆ, ਹੈ ਨਾ। ਹਲੇ ਉਹਨਾਂ 'ਚ ਇਨਸਾਨੀਅਤ ਜਿੰਦਾ ਆ। ਮੈਂ ਉਹਨਾਂ ਨੂੰ ਸਲੂਟ ਕਰਦਾ ਜਾਨਵਰਾਂ ਨੂੰ ਕਿ ਹਾਂ ਵੀ ਇਨਸਾਨਾਂ ਨਾਲੋਂ ਜਾਨਵਰ ਵਧੀਆ ਆ। ਹੋਰ ਵੀ ਕਈ ਜਾਨਵਰ ਇੱਦਾਂ ਦੇ ਆ ਜੰਗਲਾਂ ਦੇ ਵਿੱਚ ਵੀਰੋ। ਜੇ ਤੁਸੀਂ ਇੱਕ ਜਾਨਵਰ ਨੂੰ ਕਹੋਗੇ, ਆਪਣੀ ਜਾਨ ਦੇ ਦੂਗਾ ਬਾਕੀਆਂ ਜਾਨਵਰ ਬਚਾਉਣ ਲਈ ਵੀਰੋ। ਇੱਥੇ ਤਾਂ ਮੈਂ ਇਨਸਾਨ ਹੀ ਇਨਸਾਨ ਦਾ ਵੈਰੀ ਬਣ ਗਿਆ ਯਾਰ। ਇੱਕ ਇਨਸਾਨ ਮਾਰ ਦਿੰਦਾ ਆ, ਦੂਜਾ ਇਨਸਾਨ ਬਹਿ ਕੇ ਖੜ੍ਹ ਕੇ ਦੇਖ ਕੇ ਆਹ ਤਮਾਸ਼ਾ ਕਰਕੇ ਚੱਲ ਕੇ ਚੱਲੇ। ਇਨਸਾਨੀਅਤ ਸਮਝੋ ਵੀਰੋ, ਇਨਸਾਨੀਅਤ ਸਮਝੋ। ਅਸੀਂ ਦੁਨੀਆ ਦੇ ਬਾਰ ਬਾਰ ਨਹੀਂ, ਸਾਨੂੰ ਕਿਸੇ ਦਾ ਜਾਨ ਲੈਣ ਦਾ ਹੱਕ ਨਹੀਂ ਜਾਂ ਕਿਸੇ ਦਾ ਮਾੜਾ ਕਰਨ ਦਾ ਹੱਕ ਨਹੀਂ। ਉਹ ਮਾਲਕ ਦਾ ਹੱਕ ਆ, ਜੋ ਮਾਲਕ ਕਰੂਗਾ ਉਹੀ ਹੋਣਾ, ਠੀਕ ਆ। ਅਸੀਂ ਤਾਂ ਮਾੜੇ ਹਾਂ, ਪਾਪੀ ਹਾਂ ਯਾਰ। ਜੋ ਸਾਨੂੰ ਪਤਾ ਹੀ ਨਹੀਂ ਅਸੀਂ ਦੁਨੀਆ 'ਤੇ ਕੀ ਕਰਨ ਆਏ ਹਾਂ। ਚੰਗੇ ਕਰਮ ਕਰ ਲਓ ਵੀਰੋ, ਚੰਗੇ, ਠੀਕ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਗਲਤੀ ਬੋਲਣ ਦੇ ਵਿੱਚ ਬੋਲਣ ਦੇ ਵਿੱਚ ਕੋਈ ਹੋਈ ਹੋਵੇ, ਮਾਫ ਕਰਿਓ ਮੇਰਾ ਭਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।